LAND POOLING POLICY ਵਾਪਸ ਹੋਈ ਤੇ ਉਸ ਤੋਂ ਬਾਅਦ ਹੁਣ ਕ੍ਰੈਡਿਟ ਵਾਰ ਵੀ ਜਿਹੜੇ ਉਹ ਸ਼ੁਰੂ ਹੋ ਗਏ। ਆਮ ਆਦਮੀ ਪਾਰਟੀ ਜਿੱਥੇ LAND POOLING POLICY ਲੈ ਕੇ ਆਈ, ਤਾਂ ਉਸ ਤੋਂ ਬਾਅਦ ਉਸ ਨੂੰ ਪ੍ਰਚਾਰ ਕਰਨ ਦੇ ਲਈ ਯੂਟਿਊਬਰਾਂ ਨੂੰ ਵੀ ਹਾਇਰ ਕਰਨਾ ਪਿਆ ਔਰ ਉਸ ਦੇ ਫਾਇਦੇ ਜਿਹੜੇ ਆ ਉਹ ਲੋਕਾਂ ਨੂੰ ਸਮਝਾਏ ਗਏ। ਪਿੰਡ ਪਿੰਡ ਜਾ ਕੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ LAND POOLING POLICY ਦੇ ਫਾਇਦੇ ਵੀ ਸਮਝਾਉਂਦੇ ਰਹੇ। ਤਾਂ ਜਦੋਂ ਤਿੱਖਾ ਵਿਰੋਧ ਹੋਇਆ ਤਾਂ LAND POOLING POLICY ਜਿਹੜੀ ਉਹ ਵਾਪਸ ਹੋਈ ਹੈ। ਤਾਂ ਹੁਣ ਵੀ ਆਮ ਆਦਮੀ ਪਾਰਟੀ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹ ਤਾਂ ਕਿਸਾਨਾਂ ਦੇ ਹਿੱਤਾਂ ਲਈ ਸੀ, ਪਰ ਜੇਕਰ ਇਹ ਚੀਜ਼ ਕਿਸਾਨਾਂ ਨੂੰ ਪਸੰਦ ਨਹੀਂ ਆਈ ਤਾਂ ਕਿਸਾਨਾਂ ਦੇ ਗੱਲ ਨੂੰ ਮੰਨਦੇ ਹੋਏ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਤਾਂ ਇਹ LAND POOLING POLICY ਜਿਹੜੀ ਉਹ ਵਾਪਸ ਹੋ ਗਈ। ਤੇ ਕਿਤੇ ਨਾ ਕਿਤੇ ਹੁਣ ਵੀ ਇਹ ਕਿਹਾ ਜਾ ਰਿਹਾ ਕਿ ਇਹ ਤਾਂ ਕਿਸਾਨਾਂ ਲਈ ਫਾਇਦੇਮੰਦ ਸੀ, ਪਰ ਕਿਸਾਨਾਂ ਨੂੰ ਇਹ ਗੱਲ ਸਮਝ ਨਹੀਂ ਆਈ। ਆਮ ਆਦਮੀ ਪਾਰਟੀ ਨੇ ਤਾਂ ਜਦੋਂ ਵਿਰੋਧ ਦੇਖਿਆ ਤਾਂ ਹੁਣ ਉਹ ਵਾਪਸ ਕਰ ਲਈ ਗਈ ਹੈ। ਤਾਂ ਅੱਜ ਵੀ ਇਹ ਕਿਹਾ ਜਾ ਰਿਹਾ ਕਿ LAND POOLING POLICY ਜਿਹੜੀ ਉਹ ਕਿਸਾਨਾਂ ਲਈ ਫਾਇਦੇਮੰਦ ਸੀ, ਪਰ ਕਿਸਾਨਾਂ ਨੂੰ ਉਹ ਗੱਲ ਸਮਝ ਨਹੀਂ। ਜਿਵੇਂ ਤਿੰਨ ਕਾਲੇ ਕਾਨੂੰਨਾਂ ਬਾਰੇ ਵੀ ਇਹੀ ਗੱਲ ਕਹੀ ਜਾਂਦੀ ਸੀ ਕਿ ਇਹ ਤਾਂ ਕਿਸਾਨੀ ਲਈ ਫਾਇਦੇਮੰਦ ਸਨ, ਪਰ ਕਿਸਾਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਈ। ਆਮ ਆਦਮੀ ਪਾਰਟੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ LAND POOLING POLICY ਜਦੋਂ ਵਾਪਸ ਹੋਈ ਹੈ ਤਾਂ ਕੁਝ ਐਮਐਲਏ ਲੱਡੂ ਵੰਡਦੇ ਵੀ ਦੇਖੇ ਗਏ। ਆਮ ਆਦਮੀ ਪਾਰਟੀ ਦੇ ਐਮਐਲਏ ਲੱਡੂ ਵੰਡ ਰਹੇ ਸਨ ਕਿ ਪਾਲਿਸੀ ਜਿਹੜੀ ਉਹ ਵਾਪਸ ਹੋ ਗਈ ਹੈ। ਜਦੋਂ ਇਹ ਪਾਲਿਸੀ ਲੈ ਕੇ ਆਏ ਸੀ ਤਾਂ ਉਦੋਂ ਉਸਦੇ ਫਾਇਦੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਸਮਝਾ ਰਹੇ ਸਨ। ਹੁਣ ਆਪਾਂ ਗੱਲ ਕਰਦੇ ਹਾਂ LAND POOLING POLICY ਵਾਪਸ ਕਿਉਂ ਹੋਈ ਹੈ। ਇਹਦਾ ਸਾਰਾ ਕ੍ਰੈਡਿਟ ਹੈ ਜਿਹੜਾ ਆਮ ਆਦਮੀ ਪਾਰਟੀ ਹੀ ਲੈ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਜਿਹੜਾ ਪਾਲਿਸੀ ਲੈ ਕੇ ਆਈ ਸੀ, ਉਸ ਤੋਂ ਬਾਅਦ ਹੁਣ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਅਸੀਂ ਇਹ ਵਾਪਸ ਵੀ ਕੀਤੀ ਹੈ। ਮੋਦੀ ਵਾਂਗੂ ਨੂੰ ਕਿ ਉੱਥੇ 700 ਕਿਸਾਨ ਸ਼ਹੀਦ ਕਰਤਾ ਤਾਂ ਲੰਬਾ ਸੰਘਰਸ਼ ਚੱਲਿਆ ਤੇ ਉਸ ਤੋਂ ਬਾਅਦ ਜਿਹੜੇ ਕਾਨੂੰਨ ਵਾਪਸ ਹੋਏ, ਤਾਂ ਅਸੀਂ ਕਿਸਾਨ ਹਿਤੈਸ਼ੀ ਹੈ ਕਿ ਅਸੀਂ ਜਲਦੀ ਜਿਹੜੀ ਉਹ ਕਿਸਾਨਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਪਾਲਿਸੀ ਜਿਹੜੀ ਅਸੀਂ ਉਹ ਵਾਪਸ ਲਈ ਹੈ। ਬਾਕੀ ਗੱਲ ਕਰੀਏ LAND POOLING POLICY ਦੂਜੀਆਂ ਵਿਰੋਧੀ ਧਿਰ ਪੋਲੀਟੀਕਲ ਪਾਰਟੀਆਂ ਦੇ ਲਈ ਇੱਕ ਪੋਲੀਟੀਕਲ ਜ਼ਮੀਨ ਹੈ ਜਿਹੜੀ, ਪਿੱਚ ਹੈ ਜਿਹੜੀ ਉਹ ਤਿਆਰ ਹੋ ਗਈ ਸੀ, ਕਿਉਂਕਿ ਉਹਨਾਂ ਕੋਲ ਹੋਰ ਕੋਈ ਮੁੱਦਾ ਨਹੀਂ ਸੀ, ਤਾਂ ਇਹ ਮੁੱਦਾ ਕਿਸਾਨੀ ਨਾਲ ਸੰਬੰਧਿਤ ਹੋਣ ਕਰਕੇ ਤਾਂ ਇੱਕ ਰਾਜਨੀਤਿਕ ਪਿੱਚ ਹੈ ਜਿਹੜੀ ਉਹ ਤਿਆਰ ਜ਼ਰੂਰ ਹੋ ਗਈ ਸੀ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਮੌਕਾ ਮਿਲਿਆ ਕਿ ਲੋਕਾਂ ਦੇ ਵਿੱਚ ਆਪਣੀ ਗੱਲ ਰੱਖਣ ਦਾ, ਤੇ ਦੂਜੇ ਪਾਸੇ ਕਾਂਗਰਸੀਆਂ ਨੂੰ ਵੀ ਇਹ ਮੌਕਾ ਮਿਲਿਆ। ਜੇਕਰ ਵਿਰੋਧੀ ਧਿਰਾਂ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਉਹ ਕ੍ਰੈਡਿਟ ਲੈ ਰਹੇ ਆ ਕਿ ਅਸੀਂ ਤੇ ਸਾਡੇ ਵਰਕਰਾਂ ਨੇ ਸੰਘਰਸ਼ ਕੀਤਾ ਤਾਂ ਜਿਹੜੀ LAND POOLING POLICY ਉਹ ਵਾਪਸ ਹੋਈ ਹੈ। ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਦੀ ਜਿਹੜੀ ਦਿੱਲੀ ਦੇ ਉੱਤੇ ਇਹ ਵੱਡੀ ਜਿੱਤ ਹੈ।
ਔਰ ਸਿੱਧਾ ਸਿੱਧਾ ਪੰਜਾਬ ਵਾਲੇ ਲੀਡਰਾਂ ਦਾ ਕੋਈ ਜ਼ਿਕਰ ਨਹੀਂ ਇਹਦੇ ਵਿੱਚ ਕੀਤਾ ਗਿਆ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਹ ਜਿਹੜਾ ਵਿਰੋਧ ਕੀਤਾ ਤਾਂ ਅਸੀਂ ਜਿਹੜਾ ਉਹ ਜਿੱਤੇ ਹਾਂ, ਜਿਵੇਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੇਜਰੀਵਾਲ ਨੂੰ ਗੋਡੇ ਟੇਕਣ ਦੇ ਲਈ ਮਜਬੂਰ ਕਰਤਾ। ਪਰ ਕਿਸਾਨੀ ਦੀ ਗੱਲ ਜੇਕਰ ਆਪਾਂ ਕਰੀਏ, ਕਿਉਂਕਿ ਕਿਸਾਨ ਲੀਡਰ ਆ ਜਿਹੜੇ ਕਿਤੇ ਨਾ ਕਿਤੇ ਆਪਣਾ ਭਰੋਸਾ ਜਿਹੜਾ ਉਹ ਕਿਸਾਨਾਂ ਦੇ ਵਿੱਚੋਂ ਗਵਾ ਚੁੱਕੇ ਸਨ, ਫਿਰ ਵੀ ਉਹਨਾਂ ਨੇ ਸੰਘਰਸ਼ ਲੜਿਆ ਤੇ ਕਿਸਾਨਾਂ ਨੇ ਆਪਣੀ ਜ਼ਮੀਨ ਜਾਂਦੀ ਦੇਖ ਕੇ ਫਿਰ ਕਿਸਾਨ ਯੂਨੀਅਨ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨੇ ਜਿਹੜਾ ਉਹ ਸੰਘਰਸ਼ ਲੜਿਆ। ਤਾਂ ਜੇਕਰ ਕਿਸਾਨ ਯੂਨੀਅਨ ਸੀ ਤਾਂ ਕਿਸਾਨ ਇਕੱਠੇ ਹੋਏ, ਲੰਮਾ ਜਿਹੜਾ ਸੰਘਰਸ਼ ਨਾਲ ਦੀ ਨਾਲ ਔਰ ਪੂਰੀ ਤੇਜ਼ੀ ਦੇ ਨਾਲ ਕਿਸਾਨਾਂ ਨੇ ਵਿੱਢ ਲਿਆ ਸੀ। ਤਾਂ ਵੱਡੇ ਵਿਰੋਧ ਦੇ ਚੱਲਦਿਆਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਉਹ ਵਾਪਸ ਹੋਈ ਹੈ। ਪਰ ਜੇਕਰ ਗੱਲ ਕਰੀਏ, ਕਿਤੇ ਨਾ ਕਿਤੇ ਕਿਸਾਨਾਂ ਦਾ ਵੱਡਾ ਵਿਰੋਧ ਸੀ ਜਿਸ ਨੂੰ ਲੈ ਕੇ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋਈ ਹੈ। ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਤਾਂ ਆਪੋ ਆਪਣਾ ਕ੍ਰੈਡਿਟ ਲੈਣਾ ਕਿ ਸਾਡੇ ਵਰਕਰਾਂ ਨੇ ਸੰਘਰਸ਼ ਲੜਿਆ, ਤੇ ਬੇਸ਼ੱਕ ਵਿਰੋਧੀ ਧਿਰਾਂ ਨੇ ਵੀ ਪੂਰਾ ਜ਼ੋਰ ਲਾਇਆ, ਪਰ ਜੇਕਰ ਆਪਾਂ ਗੱਲ ਕਰੀਏ ਕਿ ਕਿਸਾਨ ਆ ਜਿਹੜੇ ਉਹਨਾਂ ਹੀ ਕਿਸਾਨ ਯੂਨੀਅਨ ਦੇ ਜਿਹੜੇ ਨੁਮਾਇੰਦੇ ਸੀ ਉਹਨੂੰ ਅੱਗੇ ਲਾ ਕੇ ਵੱਡੇ ਇਕੱਠ ਕਰਦੇ ਰਹੇ, ਤਾਂ ਸਰਕਾਰ ਨੂੰ ਜਿਹੜੇ ਆਪਣੇ ਕਦਮ ਆ ਜਿਹੜੀ ਉਹ ਪਿੱਛੇ ਖਿੱਚਣੇ ਪਏ। ਤਾਂ ਹੁਣ ਇਹ ਇੱਕ ਮੁੱਦਾ ਹੀ ਬਣ ਚੁੱਕਿਆ, ਕਿਉਂਕਿ ਆਮ ਆਦਮੀ ਪਾਰਟੀ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਇਹੀ ਕਹਿਣਾ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਕਿਸਾਨਾਂ ਨੂੰ ਇਹ ਪਾਲਿਸੀ ਪਸੰਦ ਨਹੀਂ ਸੀ, ਭਾਵੇਂ ਉਹਨਾਂ ਦੇ ਫਾਇਦੇਮੰਦ ਸੀ, ਪਰ ਅਸੀਂ ਉਹ ਵਾਪਸ ਲਈ ਹੈ। ਤੇ ਵਿਰੋਧੀ ਧਿਰਾਂ ਨੇ ਕਹਿਣਾ ਕਿ ਅਸੀਂ ਉਹ ਪਾਲਿਸੀ ਜਿਹੜੀ ਉਹ ਵਾਪਸ ਲਈ ਹੈ। ਪਰ ਕਿਤੇ ਨਾ ਕਿਤੇ ਅਸਿੱਧੇ ਢੰਗ ਦੇ ਨਾਲ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪਾਲਿਸੀ ਦਾ ਸਾਹਮਣਾ ਪੰਜਾਬ ਦੇ ਕਿਸਾਨਾਂ ਨੂੰ ਕਰਨਾ ਪੈ ਸਕਦਾ ਹੈ। ਤੁਸੀਂ ਕਿਸ ਨੂੰ ਕ੍ਰੈਡਿਟ ਦਿੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।